ਖਿਲਾਫ ਜਾਣੀਆਂ ਹਨ।
ਇਮ ਵਿਚਾਰ ਕਰ ਲੇ ਕਰ ਪੋਥੀ, ਮਤ ਤਜ ਦੀਨ ਪ੍ਰੇਮ ਤੇ ਥੋਥੀ।
ਕਹਿੰਦੇ ਨੇ ਇਹ ਸੁਣ ਕੇ ਬਾਬਾ ਮੋਹਨ ਜੀ ਨੇ ਉਹ ਪੋਥੀਆਂ ਦੇਣ ਦਾ ਪੂਰਾ ਜਿਹੜਾ ਆਪਣਾ ਮਨ ਬਣਾ ਲਿਆ ਵੀ ਇਹਨਾਂ ਨੂੰ ਆਪਾਂ ਪੋਥੀਆਂ ਸੌਂਪ ਦਿੰਦੇ ਆ, ਇਹਨਾਂ ਨੂੰ ਪੋਥੀਆਂ ਦੇ ਦਿੰਦੇ ਹਾਂ।
ਨਿਜ ਚੌਬਾਰੇ ਬਾਹਰ ਆਇਓ, ਸ੍ਰੀ ਅਰਜਨ ਕੋ ਤਬ ਦਰਸਾਇਓ।
ਤੁਸੀਂ ਇਹਨੂੰ ਇਹ ਕਹਿ ਲਓ ਵੀ ਗੁਰੂ ਸਾਹਿਬ ਜੀ ਦੀ ਨਿਮਰਤਾ ਦੇ ਨਾਲੋਂ ਪ੍ਰਭਾਵਿਤ ਹੋ ਗਿਆ। ਇਹਦਾ ਇਹ ਪੱਖ ਹੈ, ਗੁਰੂ ਸਾਹਿਬ ਜੀ ਦੀ ਨਿਮਰਤਾ ਹੈ, ਨਿਮਾਣਾ ਪੈਣਾ ਹੈ, ਉਹਨਾਂ ਦੀ ਭਾਵਨਾ ਹੈ, ਪਰ ਇਹਨੂੰ ਕਿਤੇ ਨਾ ਕਿਤੇ ਆਪਣੀ ਗਲਤੀ ਫੀਲ ਹੋਣ ਲੱਗੀ ਹੈ, ਮਹਿਸੂਸ ਹੋਣ ਲੱਗੀ ਹੈ। ਚਲੋ ਕਹਿੰਦੇ ਨੇ ਹੁਣ ਬਾਬਾ ਮੋਹਨ ਜੀ ਨਿਜ ਚੁਬਾਰੇ ਬਾਹਰ ਆਏ। ਪਹਿਲਾਂ ਤਾਂ ਕੱਲ ਤੁਸੀਂ ਸੁਣਿਆ ਸੀ ਖਿੜਕੀ ਰਾਹੀਂ ਦੇਖਦੇ ਸੀ ਨਾ, ਇੱਕ ਥੋੜੀ ਜਿਹੀ ਖਿੜਕੀ ਰਾਹੀਂ ਦੇਖਿਆ ਤੇ ਉੱਥੇ ਖੜਿਆ ਨਹੀਂ, ਸਾਰਾ ਕੁਝ ਕਹਿਆ ਸੀ, ਦੇਖਿਆ ਸੀ। ਪਰ ਹੁਣ ਉਹਨਾਂ ਨੇ ਉਹ ਦਰਵਾਜ਼ਾ ਖੋਲ੍ਹਿਆ, ਬਾਹਰ ਆਏ ਨੇ। ਜਦੋਂ ਬਾਹਰ ਆਏ, ਸ਼੍ਰੀ ਅਰਜਨ ਕੋ ਤਬ ਦਰਸਾਇਓ, ਮਹਾਰਾਜ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕੀਤੇ ਨੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਬਾਬਾ ਮੋਹਨ ਜੀ ਨੂੰ ਵੇਖਿਆ ਹੈ।
ਚਤਰ ਗੁਰੂ ਕੀ ਜੋਤ ਕਿਰਪਾਲਾ, ਇਨ ਮਝਾਰ ਸੋ ਬਸਹਿ ਬਿਸਾਲਾ।
ਦਰਸ਼ਨ ਕਰਕੇ ਮਨ ਚ ਸੋਚਦੇ ਨੇ, ਕਹਿੰਦੇ ਚਾਰ ਗੁਰੂਆਂ ਦੀ ਜੋਤ ਹੈ ਇਹਨਾਂ ਦੇ, ਜੋਤ ਇੱਕੋ ਹੀ ਹੈ ਵੈਸੇ, ਜਾਣੀ ਇਹ ਹੈ ਵੀ ਉਸੇ ਗੁਰਤਾ ਗੱਦੀ ਤੇ ਸੁਸ਼ੋਭਿਤ ਨੇ, ਗੁਰੂ ਨਾਨਕ ਸਾਹਿਬ ਜੀ ਦੇ ਪੰਜਵੇਂ ਸਥਾਨ ਦੇ ਉੱਪਰ ਇਹ ਬੈਠੇ ਨੇ। ਇਸ ਤਰ੍ਹਾਂ ਦਾ ਉਹਨਾਂ ਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਮਹਿਸੂਸ ਹੋਇਆ, ਹੈਗੇ ਵੀ ਨੇ ਪਰ ਮਹਿਸੂਸ ਪਹਿਲੀ ਵਾਰੀ ਹੋ ਰਿਹਾ ਹੈ।
ਦੇਖ ਸਰੂਪ ਸੋ ਹੋਏ ਪ੍ਰਸੰਨ, ਕਹਿਓ ਕੇ ਸ੍ਰੀ ਅਰਜਨ ਤੁਮ ਧੰਨ।
ਮਹਾਰਾਜ ਦੇ ਦਰਸ਼ਨ ਕਰਕੇ, ਮਹਾਰਾਜ ਦੀ ਨਿਮਰਤਾ ਵੇਖ ਕੇ, ਉਹਨਾਂ ਦਾ ਸਹਿਜ, ਉਹਨਾਂ ਦਾ ਠਰਮ, ਇਹ ਤਾਂ ਕੁਦਰਤੀ ਗੱਲ ਹੈ ਨਾ। ਗੁਰੂ ਅਰਜਨ ਦੇਵ ਜੀ ਗੁਰਤਾ ਗੱਦੀ ਦੇ ਮਾਲਕ ਤੇ ਫਿਰ ਨਿਮਰਤਾ ਨਾਲ ਜਾ ਕੇ ਗਲੀ 'ਚ ਬੈਠੇ। ਪਹਿਲਾਂ ਤਾਂ ਇਹੀ ਗੱਲ ਬੜੀ ਪ੍ਰਭਾਵਸ਼ਾਲੀ ਹੈ। ਫਿਰ ਉਹਨਾਂ ਨੇ ਚਲੋ ਬਾਬੇ ਮੋਹਨ ਨੇ ਅਸੀਂ ਸੁਣਿਆ ਕਈ ਇਹੋ ਜਿਹੇ ਸ਼ਬਦ ਬੋਲੇ ਨੇ ਤੇ ਜਿਹੜੇ ਆਮ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ, ਪਰ ਗੁਰੂ ਸਾਹਿਬ ਜੀ ਦਾ ਸਹਿਜ ਦੇਖੋ ਕੈਸੀ ਬਰਦਾਸ਼ਤ ਕਰਨ ਦੀ ਸ਼ਕਤੀ ਹੈ। ਇਹ ਜਿਵੇਂ ਆਪਾਂ ਕਹਿੰਦੇ ਨਿਵਣ ਸੁਖ ਰਖਾਵਣ ਗੁਣ ਹੈ, ਉਹ ਚੀਜ਼ ਹੈ ਇਹ। ਤੇ ਇਸ ਕਰਕੇ ਬਾਬਾ ਮੋਹਨ ਜੀ ਪ੍ਰਭਾਵਿਤ ਹੋ ਗਏ, ਕੀ ਲੈ ਗਏ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਕਹਿੰਦੇ ਨੇ ਹੁਣ ਰਹਿ ਨਾ ਸਕੇ, ਇਹ ਕਹਿਣ ਲਈ ਮਜਬੂਰ ਹੋ ਗਏ, ਸ੍ਰੀ ਅਰਜਨ ਤੁਮ ਧੰਨ, ਮਹਾਰਾਜ ਤੁਸੀਂ ਧੰਨਤਾ ਦੇ ਯੋਗ ਹੋ, ਧੰਨ ਹੋ ਤੁਸੀਂ, ਸੱਚਮੁੱਚ ਧੰਨ ਨੇ ਮਹਾਰਾਜ, ਗੁਣਾਂ ਕਰਕੇ ਧੰਨ ਨੇ।
ਸੁਭਾਅ ਕਰਕੇ ਧੰਨ ਨੇ। ਜਦੋਂ ਸਿੱਧਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਕਿਹਾ ਸੀ, ਜਦੋਂ ਤੁਸੀਂ ਕਿਸੇ ਤੋਂ ਪ੍ਰਭਾਵਿਤ ਹੋਵੋਗੇ ਉਦੋਂ ਹੀ ਕਹੋਗੇ ਮਹਾਰਾਜ ਤੁਸੀਂ ਤਾਂ ਧੰਨ ਹੋ ਭਾਈ, ਐਡਾ ਜਿਗਰਾ ਤੁਹਾਡਾ, ਐਡੀ ਬਰਦਾਸ਼ਤ ਸ਼ਕਤੀ, ਐਡੀ ਦਲੇਰੀ, ਐਡੀ ਖੁੱਲ੍ਹਦਿਲੀ। ਇਹ ਆਮ ਬੰਦੇ ਨੂੰ ਨਹੀਂ ਆਪਾਂ ਕਹਿੰਦੇ, ਧੰਨ ਕਿਸੇ ਗੱਲੋਂ ਕਿਹਾ ਜਾਂਦਾ ਹੈ। ਸਿੱਧਾਂ ਨੇ ਜੇ ਕਦੇ ਗੁਰੂ ਨਾਨਕ ਸਾਹਿਬ ਨੂੰ ਕਿਹਾ ਸੀ, ਆਖੇ ਨਾ ਤੇਰੀ ਵੱਡੀ ਕਮਾਈ ਉਹਦੇ। ਹੁਣ ਬਾਬਾ ਮੋਹਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਨਮੁਖ ਆ ਕੇ ਇਹ ਕਹਿਣ ਲਈ ਮਜਬੂਰ ਹੋ ਕੇ ਕਹਿ ਲਓ, ਈਰਖਾ ਸੀ ਅੰਦਰ, ਸਾੜਾ ਸੀ, ਬਿਲਕੁਲ ਨਜ਼ਰ ਆ ਰਿਹਾ ਸੀ ਗੱਲ, ਔਖੇ ਸੀ, ਬਿਲਕੁਲ ਸਪਸ਼ਟ ਦਿਸ ਰਿਹਾ ਸੀ। ਪਰ ਅੱਜ ਮਹਾਰਾਜ ਦੀ ਨਿਮਰਤਾ ਕਹਿ ਲਓ, ਸਹਿਜ, ਸਾਰਾ ਕੁਝ ਇੰਨਾ ਪ੍ਰਭਾਵਿਤ ਹੋਏ। ਇਹ ਕਹਿ ਰਹੇ ਨੇ, ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਧੰਨ ਹੋ, ਧੰਨ ਹੈਗੇ ਹੋ, ਧੰਨਤਾ ਦੇ ਯੋਗ ਹੋ।
ਸਤਿਗੁਰ ਦੇਖਿਓ ਮੋਹਨ ਆਇਓ, ਪੁਨ ਤੀਜੋ ਪਦ ਸ਼ਬਦ ਅਲਾਇਓ।
ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਨਮੁਖ ਆਏ, ਮਹਾਰਾਜ ਨੇ ਵੀ ਕਹਿੰਦੇ ਨੇ ਬਾਬਾ ਮੋਹਨ ਜੀ ਨੂੰ ਵੇਖਿਆ। ਤੀਜਾ ਪਦਾ ਭਾਈ ਸਾਹਿਬ ਲਿਖਦੇ ਨੇ, ਕਹਿੰਦੇ ਨੇ ਉਹ ਸ਼ਬਦ ਦਾ ਤੀਸਰਾ ਪਦਾ, ਕੱਲ ਦੋ ਪਦੇ ਆਪਾਂ ਦੋ ਬੰਦ ਸਾਂਝੇ ਕੀਤੇ ਸਨ, ਉਸੇ ਸ਼ਬਦ ਦਾ ਤੀਸਰਾ ਬੰਦ ਵੀ ਸਤਿਗੁਰਾਂ ਨੇ ਗਾਇਨ ਕੀਤਾ ਹੈ।
ਸ੍ਰੀ ਮੁਖ ਵਾਕ ਮੋਹਨ ਤੁਧ ਸਤ ਸੰਗਤ ਧਿਆਵੈ ਦਰਸ ਧਿਆਨਾ।
ਮਹਾਰਾਜ ਜਿਹੜਾ ਸ਼ਬਦ ਉਹਦਾ ਬੰਦ ਹੈ ਤੀਸਰਾ, ਮੋਹਨ ਤੁਧ ਸਤ ਸੰਗਤ ਧਿਆਵੈ ਦਰਸ ਧਿਆਨਾ। ਇਹਦੇ ਅਰਥ ਬਿਲਕੁਲ ਜੇ ਸਿਧਾਂਤਕ ਅਰਥ ਨੇ, ਜਿਹੜੇ ਸਹੀ ਅਰਥ ਨੇ, ਉਹ ਅਕਾਲ ਪੁਰਖ ਹੈ। ਪਰ ਇੱਥੇ ਚਲੋ ਨਾਮ ਬਾਬਾ ਮੋਹਨ ਜੀ ਦਾ ਹੈਗਾ, ਉਹਨੂੰ ਸਨਮੁਖ ਰੱਖ ਕੇ ਭਾਈ ਸਾਹਿਬ ਨੇ ਉਹ ਐਡ ਕੀਤਾ ਤਾਂ ਸਾਂਝਾ ਕਰ ਰਹੇ ਹਾਂ। ਜਦੋਂ ਇਹ ਮਹਾਰਾਜ ਨੇ ਸ਼ਬਦ ਪੜ੍ਹਿਆ ਗਾਇਆ ਹੈ,
ਮੋਹਨ ਜਮ ਨੇੜ ਨ ਆਵੈ ਤੁਧ ਜਪਹਿ ਨਿਦਾਨਾ।
ਦੇਖੋ ਹੁਣ ਇਹਦੇ ਅਰਥ ਇਹ ਨੇ ਵੀ ਮੋਹਨ ਜੀ ਜਿਹੜੇ ਤੈਨੂੰ ਧਿਆਉਂਦੇ ਨੇ ਉਹਨਾਂ ਦੇ ਨੇੜੇ ਨਹੀਂ ਜੰਮ ਜਾ ਸਕਦੇ, ਪਰ ਜਿਹੜਾ ਅਕਾਲ ਪੁਰਖ ਨੂੰ ਧਿਆਉਂਦਾ ਉਹਦੇ ਨਹੀਂ ਨਾ ਨੇੜੇ ਜੰਮ ਜਾਂਦੇ ਹੈਗੇ, ਕਿਸੇ ਵਿਅਕਤੀ ਦਾ ਤਾਂ ਜ਼ਿਕਰ ਹੀ ਨਹੀਂ ਹੈ ਇਸ ਕਰਕੇ। ਪਰ ਇਹਦੇ ਅਰਥ ਕੁਝ ਹੋਰ ਨੇ। ਜਮ ਕਾਲ ਤਿਨ ਕੋ ਲਗੈ ਨਾਹੀ ਜੋ ਇੱਕ ਮਨ ਧਿਆਵੈ ਹੈ। ਜਿਹੜਾ ਇੱਕ ਅਕਾਲ ਪੁਰਖ ਰੂਪੀ ਮੋਹਨ ਨੂੰ ਧਿਆਉਂਦਾ, ਉਸ ਪਰਮੇਸ਼ਰ ਨੂੰ ਧਿਆਉਂਦਾ, ਉਹਨੂੰ ਜਮ ਉਹਦੇ ਨੇੜੇ ਨਹੀਂ ਜਾਂਦਾ, ਉਹਨਾਂ ਨੂੰ ਜਮ ਟੱਚ ਵੀ ਨਹੀਂ ਕਰ ਸਕਦਾ, ਜਿਹੜਾ ਇੱਕ ਮਨ ਇੱਕ ਚਿੱਤ ਹੋ ਕੇ ਉਹਨੂੰ ਧਿਆਉਂਦਾ ਹੈ।
ਮਨ ਬਚਨ ਕਰਮ ਜੇ ਤੁਧ ਅਰਾਧੈ, ਸੇ ਸਭੇ ਫਲ ਪਾਵਹਿ।
ਜਿਹੜੇ ਮਨ ਕਰਕੇ, ਬਚਨਾਂ ਕਰਕੇ, ਕਰਮਾਂ ਕਰਕੇ ਤੈਨੂੰ ਧਿਆਉਂਦੇ ਨੇ, ਉਹਨਾਂ ਨੂੰ ਸਾਰੇ ਫਲ ਪ੍ਰਾਪਤ ਹੁੰਦੇ ਨੇ। ਇਹ ਤਿੰਨ ਸ਼ਬਦ ਨੇ, ਮਨ ਕਰਕੇ, ਬਚਨ ਕਰਕੇ, ਕਰਮ ਕਰਕੇ।
ਅਸੀਂ ਕਈ ਵਾਰੀ ਮਨ ਕਰਕੇ ਮੰਨਦੇ ਹਾਂ, ਬਚਨ ਕਰਕੇ, ਕਰਮ ਕਰਕੇ। ਕਈ ਵਾਰੀ ਬਚਨਾਂ ਕਰਕੇ ਮੰਨਦੇ ਹਾਂ, ਕਰਮਾਂ ਕਰਕੇ। ਇਹਨਾਂ ਦੇ ਤਿੰਨਾਂ ਦੀ ਚਲੋ ਵਿਆਖਿਆ ਥੋੜੀ ਲੰਮੀ ਹੈ, ਸੰਖੇਪ। ਜਿਨ੍ਹਾਂ ਨੇ ਮਨ, ਬਚ, ਕਰਮ ਕਰਕੇ ਤੈਨੂੰ ਧਿਆਇਆ, ਉਹਨਾਂ ਨੂੰ ਸਭੇ ਫਲ ਪ੍ਰਾਪਤ ਹੁੰਦੇ ਹਨ।
ਮਲ ਮੂਤ ਮੂੜ ਜੇ ਮੁਗਧ ਹੋਤੇ, ਸੇ ਦੇਖ ਦਰਸ ਸੋ ਗਿਆਨਾ।
ਮਲ ਮੂੜ ਜੇ ਮੁਗਧ ਹੋਤੇ, ਜਿਹੜੇ ਇਦਾਂ ਦੇ ਸਰੀਰਧਾਰੀ ਨੇ, ਹੱਡੀਆਂ ਮਾਸ ਨਾੜੀ ਉਹਨਾਂ ਪਿੰਜਰ ਸਰੀਰ ਹੈ, ਮਲ ਮੂਤ ਇਤਿਆਦਿਕ, ਉਹ ਸੇ ਦੇਖ ਦਰਸ ਸੋ ਗਿਆਨਾ, ਜਦੋਂ ਉਹ ਤੈਨੂੰ ਵੇਖਦੇ ਹਨ।
ਬਿਨਵੰਤ ਨਾਨਕ ਰਾਮ ਨਿਹਚਲ, ਪੂਰਨ ਪੁਰਖ ਭਗਵਾਨਾ।
ਚਲੋ ਜਾਣੀ ਕਿ ਗੁਰੂ ਸਾਹਿਬ ਜੀ ਨੇ ਇਹ ਬੰਦ ਉਚਾਰਨ ਕੀਤਾ ਜਿਹਦੇ ਵਿੱਚ ਨਾਮ ਮੋਹਨ ਆਇਆ। ਬਾਬਾ ਮੋਹਨ ਜੀ ਨੇ ਸੁਣਿਆ ਹੈ।
ਚੌਪਾਈ ਸੁਣਤ ਗਾਇਬ ਪ੍ਰੇਮ ਸਮੇਤਾ, ਤਾਲਨ ਅਰ ਮਧੁਰੈ ਨਿਕੇਤਾ।
ਕਹਿੰਦੇ ਉਸ ਤੋਂ ਬਾਅਦ ਜਦੋਂ ਇਹ ਸਮਾਪਤੀ ਕੀਤੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ, ਔਰ ਉਹ ਸ਼ਬਦ ਪਰਸੋਂ ਵੀ ਆਪਾਂ ਸਾਂਝਾ ਕੀਤਾ ਸੀ, ਕੱਲ ਵੀ ਇੱਕ ਸ਼ਬਦ ਆਇਆ ਸੀ, ਉਸੇ ਦਾ ਕੁਝ ਹਿੱਸਾ ਇਹ ਹੈ। ਜਦੋਂ ਇਹ ਸ਼ਬਦ ਮਹਾਰਾਜ ਨੇ ਸਰਵਣ ਕਰਵਾਇਆ ਨਾ, ਗਾਇਨ ਕੀਤਾ, ਉਹਨੂੰ ਸੰਬੋਧਨ ਹੋ ਕੇ, ਇਹਨੂੰ ਇਹ ਕਹਿ ਲਓ ਵੀ ਬਾਣੀ ਦੀ ਕਲਾ ਵਰਤੀ ਹੈ, ਬਾਣੀ ਦਾ ਪ੍ਰਭਾਵ ਕਹਿ ਲਓ, ਕਿਉਂਕਿ ਅੰਮ੍ਰਿਤ ਬਾਣੀ ਹਰ ਹਰ ਤੇਰੀ ਹੈ, ਸੁਣ ਸੁਣ ਹੋਵੇ ਪਰਮ ਗਤ ਮੇਰੀ, ਜਲਨ ਬੁਝੀ ਸੀਤਲ ਹੋਏ ਮਨੁ ਸਤਿਗੁਰ ਕਾ ਦਰਸ਼ਨ ਪਾਏ ਜੀਓ। ਇਸ ਤਰ੍ਹਾਂ ਵੀ ਕਿਹਾ ਜਾ ਸਕਦਾ ਹੈ ਗੁਰੂ ਸਾਹਿਬ ਜੀ ਦੀ ਐਸੀ ਕਲਾ ਵਰਤੀ, ਐਸੀ ਕਿਰਪਾ ਵਰਤੀ। ਕਹਿੰਦੇ ਨੇ ਬਾਬਾ ਮੋਹਨ ਜਿਹੜਾ ਕੱਲ ਕਠੋਰ ਸੀਗਾ, ਕਠੋਰਤਾ ਨਾਲ ਗੱਲ ਕਰਦਾ ਸੀ, ਅੱਜ ਐਨ ਮੋਮ ਵਰਗਾ ਹੋ ਗਿਆ, ਅੰਦਰੋਂ ਨਾਲੋਂ ਕਠੋਰਪਣਾ ਵੀ ਗਿਆ ਤੇ ਸਖਤੀ ਨਾਲ ਜਿਹੜੀਆਂ ਗੱਲਾਂ ਕਰ ਰਿਹਾ ਸੀ ਉਹ ਵੀ ਛੱਡ ਗਿਆ। ਇਹਨੂੰ ਆਪਣੀ ਗਲਤੀ ਵੀ ਮਹਿਸੂਸ ਹੁੰਦੀ ਹੈ, ਕਿਤੇ ਨਾ ਕਿਤੇ ਪਛਤਾਵਾ ਵੀ ਨਜ਼ਰ ਆ ਰਿਹਾ ਵੀ ਮਨਾ ਉਦੋਂ ਬੱਚਰ ਗਲਤੀ ਕਰ ਬੈਠੇ, ਕਿਤੇ ਆਪ ਪੋਥੀਆਂ ਨਾ ਦੇ ਕੇ ਦੂਜੀ ਵਾਰ ਵੱਡੀ ਗਲਤੀ ਨਾ ਕਰ ਬੈਠੀ ਹੈ, ਮਾਫੀ ਨਹੀਂ ਮਿਲੇਗੀ। ਸੰਗਤ ਨੇ ਫਿਰ ਅੱਗੇ ਜਾ ਕੇ ਜਿਹੜਾ ਸੀ ਫਿਟਕਾਰਾਂ ਪਾਉਣੀਆਂ ਨੇ। ਜੇ ਇਹਨੂੰ ਦੂਜਾ ਇਹ ਵੀ ਅੱਗੇ ਵਕਤ ਸੰਭਾਲ ਗਿਆ ਨਾ, ਮੌਕਾ ਹੀ ਹੁੰਦਾ, ਮੌਕੇ ਦਿੰਦੀ ਹੈ ਕਈ ਵਾਰੀ ਕੁਦਰਤ ਬੰਦਿਆਂ ਨੂੰ। ਜਿਹੜੇ ਬੰਦੇ ਮੌਕਾ ਸੰਭਾਲ ਲੈਂਦੇ ਨੇ ਕਾਮਯਾਬ ਨੇ, ਪਰ ਕਈ ਵਾਰੀ ਅਸੀਂ ਮੌਕੇ ਨੂੰ ਨਹੀਂ ਸੰਭਾਲਦੇ ਤੇ ਫਿਰ ਉਹ ਰੋਂਦੇ ਨੇ, ਠੋਕਰਾਂ ਖਾਂਦੇ ਨੇ, ਉਹਨਾਂ ਨੂੰ ਪਛਤਾਵਾ ਪੱਲੇ ਪੈਂਦਾ, ਰੋਣਾ ਧੋਣਾ। ਬਸ ਕਿਤੇ ਇਹ ਕਹਿ ਲਓ ਵੀ ਬਾਬਾ ਮੋਹਨ ਨੇ ਟਾਈਮ ਸੰਭਾਲ ਗਿਆ, ਵਕਤ ਸੰਭਾਲ ਗਿਆ। ਗੱਲ ਇਹ ਹੈ ਵੀ ਉਹ ਪੋਥੀਆਂ ਦੇਣ ਵਾਸਤੇ ਪੂਰੀ ਤਰ੍ਹਾਂ ਤਿਆਰ ਹੋ ਗਿਆ, ਜਿਹੜੀਆਂ ਪੋਥੀਆਂ ਗੁਰੂ ਅਰਜਨ ਦੇਵ ਜੀ ਮਹਾਰਾਜ ਲੈਣ ਗਏ ਨੇ। ਇਹਨਾਂ ਤੋਂ ਪਹਿਲਾਂ ਦੋ ਸਿੱਖ ਗਏ ਸਨ ਜਿਹੜੇ ਖਾਲੀ ਮੁੜ ਆਏ ਸਨ। ਹੁਣ ਬਾਬਾ ਮੋਹਨ ਜੀ ਮਨ ਦੇ ਵਿੱਚੋਂ ਪੂਰੇ ਤਿਆਰ ਹੋ ਗਏ ਜੀ।
ਗਾਵਤ ਰੁਕਿਓ ਕੰਠ ਜਲ ਨੈਣਾ, ਭਏ ਪ੍ਰੇਮ ਤੇ ਗਦ ਗਦ ਬੈਨਾ।
ਕਹਿੰਦੇ ਨੇ ਸੁਨਤ ਗਾਇਬੋ ਪ੍ਰੇਮ ਪ੍ਰੇਮ ਸਮੇਤਾ, ਮਹਾਰਾਜ ਨੇ ਬੜੇ ਪ੍ਰੇਮ ਦੇ ਨਾਲ ਇਹ ਸ਼ਬਦ ਗਾਇਨ ਕੀਤਾ।
ਟਾਲਨ ਅਰਮਦ ਗਾਹੇ ਨਿਕੇਤਾ, ਭਾਵ ਬਹੁਤ ਮਿਠਾਸ ਦੇ ਨਾਲ, ਬਹੁਤ ਮਿੱਠੀ ਬੋਲੀ ਦੇ ਨਾਲ। ਗਾਵਤ ਰੁਕਿਓ ਕੰਠ ਜਲ ਬੈਨਾ, ਗਾਉਂਦਿਆਂ ਦਾ ਐਨ ਕੰਠ ਭਰ ਗਿਆ, ਕੰਠ ਭਰ ਗਿਆ, ਗੱਚ ਭਰ ਗਿਆ, ਫਿਰ ਬੋਲਿਆ ਨਹੀਂ ਜਾਂਦਾ ਹੈਗਾ। ਕਹਿੰਦੇ ਨੇ ਗਲਾ ਭਰ ਗਿਆ, ਭੈ ਪ੍ਰੇਮ ਤੇ ਗਦ ਗਦ ਬੈਨਾ, ਏਡਾ ਪ੍ਰੇਮ ਮਨ ਚ ਪੈਦਾ ਹੋਇਆ, ਗਦ ਗਦ ਹੋ ਗਏ ਨੇ ਜੀ।
ਮੋਹਨ ਦੇਖ ਦਸਾ ਇਸ ਭਾਂਤੀ, ਭਗਨੀ ਸੁਤ ਤੇ ਲਹਿ ਸੁਖ ਸ਼ਾਂਤੀ।
ਭਾਈ ਸਾਹਿਬ ਜੀ ਲਿਖਦੇ ਨੇ, ਕਹਿਣ ਲੱਗੇ ਮੋਹਨ ਦੇਖ ਕੇ ਇਸ ਤਰ੍ਹਾਂ ਨਾ ਮਹਾਰਾਜ ਜੀ ਨੂੰ ਵੀ ਇਹਨਾਂ ਦੀਆਂ ਅੱਖਾਂ ਚੋਂ ਕਿੱਡਾ ਵੈਰਾਗ ਹੈ, ਕਿੱਡਾ ਪ੍ਰੇਮ ਹੈ, ਗੱਚ ਭਰ ਗਿਆ। ਕਿੱਡੇ ਪ੍ਰੇਮ ਨਾਲ ਇਹਨਾਂ ਨੇ ਸ਼ਬਦ ਗਾਇਨ ਕੀਤਾ, ਕਿੱਡੇ ਸੋਹਣੇ ਤਰੀਕੇ ਦੇ ਨਾਲ ਇਹ ਸ਼ਬਦ ਨੂੰ ਗਾਇਆ। ਇਹਦਾ ਅਸਰ ਬਾਬਾ ਮੋਹਨ ਜੀ ਤੇ ਵੀ ਪਿਆ ਨਜ਼ਰ ਆ ਰਿਹਾ। ਮੋਹਨ ਦੇਖ ਦਸ਼ਾ ਇਸ ਭਾਂਤੀ, ਇਸ ਨਜ਼ਾਰੇ ਨੂੰ ਤੱਕ ਕੇ, ਇਸ ਖੇਡ ਨੂੰ ਵੇਖ ਕੇ ਭਗਨੀ ਸੁੱਤ ਤੇ, ਭਗਨੀ ਸੁੱਤ ਦਾ ਮਤਲਬ ਹੈ ਭਗਨੀ ਹੁੰਦਾ ਭੈਣ, ਭੈਣ ਦੇ ਪੁੱਤਰ ਨੂੰ ਪਾਵੇ। ਕਿਉਂਕਿ ਜਿਹੜਾ ਬਾਬਾ ਮੋਹਨ ਹੈ ਉਹਨਾਂ ਦੀ ਭੈਣ ਸੀ ਨਾ ਬੀਬੀ ਭਾਨੀ, ਤੁਹਾਨੂੰ ਯਾਦ ਹੈ, ਦੋ ਬੱਚੀਆਂ ਸਨ ਗੁਰੂ ਅਮਰਦਾਸ ਜੀ ਦੀ, ਬੀਬੀ ਭਾਨੀ ਤੇ ਬੀਬੀ ਦਾਨੀ ਜੀ, ਤੇ ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ ਸਨ। ਤੇ ਗੁਰੂ ਅਮਰਦਾਸ ਜੀ ਦੀ ਇਸ ਬੱਚੀ ਬੀਬੀ ਭਾਨੀ ਦਾ ਰਿਸ਼ਤਾ ਹੋਇਆ ਸੀਗਾ ਭਾਈ ਜੇਠੇ ਜੀ ਨੂੰ, ਗੁਰੂ ਰਾਮਦਾਸ ਜੀ ਨੂੰ। ਉਹਨਾਂ ਦਾ ਗਾਹਾਂ ਪੁੱਤਰ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ। ਇਸ ਕਰਕੇ ਭਾਈ ਸਾਹਿਬ ਦਾ ਇੱਕ ਆਪਣਾ ਤਰੀਕਾ ਗੱਲ ਲਿਖਣ ਦਾ, ਗੱਲ ਕਰਨ ਦਾ। ਕਹਿੰਦੇ ਬਾਬਾ ਮੋਹਨ ਜੀ ਨੇ ਆਪਣੀ ਭੈਣ ਦੇ ਪੁੱਤਰ ਭਗਨੀ ਸੁੱਤ ਤੇ ਲਹਿ ਸੁਖ ਸ਼ਾਂਤੀ, ਉਹਨਾਂ ਦੇ ਕੋਲੋਂ, ਭਾਵ ਗੁਰੂ ਅਰਜਨ ਦੇਵ ਜੀ ਦੇ ਕੋਲੋਂ ਜਦੋਂ ਇਹ ਸ਼ਬਦ ਸੁਣਿਆ, ਦੂਜੇ ਅਰਥਾਂ ਵਿੱਚ ਆਪਣੀ ਵਡਿਆਈ ਸੁਣੀ, ਤੇ ਇਹਨਾਂ ਨੂੰ ਵੀ ਬਹੁਤ ਮਨ ਨੂੰ ਚੰਗਾ ਲੱਗਿਆ। ਇਹਨਾਂ ਦੇ ਅੰਦਰੋਂ ਵੀ ਕੁੜੱਤਣ ਖਤਮ ਹੋ ਗਈ। ਉਹ ਜਿਹੜੀ ਕੱਲ੍ਹ ਜਿਸ ਲਹਿਜੇ 'ਚ ਗੱਲ ਕਰ ਰਹੇ ਸਨ, ਉਹ ਬਹੁਤ ਵੱਡਾ ਫਰਕ ਪੈ ਗਿਆ ਜੀ।
ਅਤ ਪ੍ਰਸੰਨ ਮੋਹਨ ਮਨ ਭਇਓ, ਸ਼ਬਦ ਬ੍ਰਿੰਦ ਆਗੇ ਧਰ ਦਇਓ।
ਬਹੁਤ ਪ੍ਰਸੰਨ ਹੋਏ ਨੇ, ਬਹੁਤ ਖੁਸ਼ ਹੋਏ ਨੇ। ਕਹਿੰਦੇ ਇਤਨੇ ਖੁਸ਼ ਹੋਏ, ਸ਼ਬਦ ਉਹ ਬਾਣੀ, ਉਹ ਬਾਣੀ ਦੀਆਂ ਪੋਥੀਆਂ ਜਿਹਦੇ ਤੋਂ ਮਹਾਰਾਜ ਨੇ ਅੱਗੇ ਜਾ ਕੇ ਮਹਾਨ ਗ੍ਰੰਥ ਦੀ ਰਚਨਾ ਕਰਨੀ ਹੈ, ਸੰਪਾਦਨਾ ਕਰਨੀ ਹੈ, ਉਹ ਦੇਣ ਲਈ ਬਾਬਾ ਮੋਹਨ ਜੀ ਪੂਰੀ ਤਰ੍ਹਾਂ ਤਿਆਰ ਹੋ ਗਏ। ਤਿਆਰ ਕੀ ਦੇਣ ਲੱਗੇ ਹਨ।
ਪਦ ਅਰਬਿੰਦਨ ਪਰ ਸਿਰ ਧਰਿਓ, ਨਹੀਂ ਉਠਾਵਨ ਕੋ ਪੁਨ ਕਰਿਓ।
ਕਹਿੰਦੇ ਬਾਬਾ ਮੋਹਨ ਜੀ ਆ ਗਏ ਤੇ ਮਹਾਰਾਜ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਤੇ ਸਿਰ ਰੱਖਿਆ ਇਹਨਾਂ ਨੇ, ਪਦ ਅਰਬਿੰਦਨ ਪਰ ਸਿਰ ਧਰਿਓ, ਆਪਣਾ ਸਿਰ ਰੱਖਿਆ।
ਇਸ ਤਰ੍ਹਾਂ ਸਿਰ ਰੱਖਿਆ, ਕਹਿੰਦੇ ਮੁੜ ਕੇ ਉਠਾਉਣ ਨੂੰ ਜੀ ਨਹੀਂ ਕਰਦਾ। ਨਹੀਂ ਉਠਾਵਨ ਕੋਪ ਨ ਕਰਿਓ, ਭਾਵ ਕਿਤੇ ਨਾ ਕਿਤੇ ਅਹਿਸਾਸ ਹੋ ਗਿਆ ਵੀ ਮਨਾ ਤੂੰ ਗਲਤ ਸੈਂ, ਤੂੰ ਗਲਤ ਫੈਸਲੇ ਕੀਤੇ ਨੇ ਪਹਿਲਾਂ, ਅੱਜ ਵੀ ਬਚ ਗਏ ਹੈ, ਕਿਤੇ ਕੋਈ ਉਹੋ ਜਿਹਾ ਕੰਮ ਨਾ ਹੋਇਆ। ਪਛਤਾਵਾ ਕਰਦੇ ਆਪਣੀ ਗਲਤੀ ਨੂੰ ਮਹਿਸੂਸ ਕਰਦਿਆਂ ਹੋਇਆਂ ਗੁਰੂ ਸਾਹਿਬ ਦੇ ਚਰਨਾਂ ਸਿਰ ਰੱਖ ਕੇ ਇੱਕ ਤਰ੍ਹਾਂ ਦੀ ਮਾਫੀ ਮੰਗ ਰਹੇ ਹਨ।
ਆਪਨ ਕਰੂਰਤਾ ਚਹਿ ਬਖਸਾਵਨ, ਆਗੈ ਪਾਛੈ ਕੀਨ ਅਭਾਵਨ।
ਆਪਨ ਕਰੂਰਤਾ, ਇਹ ਹੁੰਦਾ ਜਿਹੜਾ ਉਹਨਾਂ ਨੇ ਜਿਸ ਤਰ੍ਹਾਂ ਦਾ ਕੱਲ ਬਿਹੇਵੀਅਰ ਕੀਤਾ ਸੀ, ਜਿੱਦਾਂ ਦੇ ਸ਼ਬਦ ਬੋਲੇ ਸਨ, ਜਿਹੜੀ ਉਹਨਾਂ ਦੀ ਕਰੂਰਤਾ ਹੈਗੀ ਹੈ ਔਰ ਉਹ ਬਖਸ਼ਾਉਣਾ ਚਾਹੁੰਦੇ ਨੇ। ਆਗੈ ਪਾਸੈ ਕੀਨ ਅਭਾਵਨ, ਕਹਿੰਦੇ ਨੇ ਇਸ ਕਰਕੇ ਸਾਹਮਣੇ ਭਾਵੇਂ ਕੁਝ ਕਿਹਾ, ਭਾਵੇਂ ਪਿੱਠ ਪਿੱਛੇ ਕਿਹਾ, ਦੋ ਚੀਜ਼ਾਂ ਹੁੰਦੀਆਂ ਨੇ। ਕਈ ਵਾਰੀ ਆਪਾਂ ਬੰਦੇ ਦੇ ਸਾਹਮਣੇ ਉਹਦਾ ਨਿਰਾਦਰ ਕਰਦੇ ਹਾਂ, ਫੇਸ ਟੂ ਫੇਸ ਆਪਾਂ ਉਹਦਾ ਨਿਰਾਦਰ ਕਰਦੇ ਹਾਂ, ਕੁਝ ਇਸ ਤਰ੍ਹਾਂ ਦਾ ਬੋਲਦੇ ਹਾਂ, ਕੁਝ ਇਸ ਤਰ੍ਹਾਂ ਦੇ ਇਸ਼ਾਰੇ ਕਰਦੇ ਹਾਂ, ਹਨਾ, ਕੋਈ ਇਸ ਤਰ੍ਹਾਂ ਦੀ ਹਰਕਤ ਕਰਦੇ ਹਾਂ। ਕੁਝ ਹੁੰਦਾ ਵੀ ਮੈਂ ਸਾਹਮਣੇ ਕਦੇ ਕੁਝ ਨਹੀਂ ਕਿਹਾ, ਪਰ ਪਿੱਠ ਪਿੱਛੇ ਬਖਸ਼ਦੇ ਨਹੀਂ ਕਿਸੇ ਨੂੰ। ਜਾਣੀ ਕਿ ਸਾਹਮਣੇ ਜਾਂ ਲੁਕਵੇਂ ਰੂਪ ਦੇ ਵਿੱਚ, ਮੂੰਹ ਤੇ ਜਾਂ ਪਿੱਠ ਪਿੱਛੇ, ਦੋ ਤਰੀਕੇ ਦੀ। ਬਾਬਾ ਮੋਹਨ ਜੀ ਦਾ ਬੜਾ ਕਮਾਲ ਦਾ ਜ਼ਿਕਰ ਆ ਰਿਹਾ। ਕਹਿੰਦੇ ਨੇ ਉਹ ਭੁੱਲਾਂ ਬਖਸ਼ਾਉਣੀਆਂ ਚਾਹੁੰਦੇ ਨੇ, ਉਹ ਜਿਹੜਾ ਇਹਨਾਂ ਨੇ ਵੀ ਭਾਵੇਂ ਸਾਹਮਣੇ ਸ਼ਬਦ ਕਹੇ ਸਨ, ਭਾਵੇਂ ਪਿੱਠ ਪਿੱਛੇ ਕਹੇ ਸਨ। ਆਪਾਂ ਕਈ ਵਾਰੀ ਕਹਿੰਦੇ ਹਾਂ ਮਹਾਰਾਜ ਜੋ ਮੈਂ ਤੇਰੇ ਸਾਹਮਣੇ ਕਹਿਤਾ ਮੈਨੂੰ ਬਖਸ਼ ਦਿਓ। ਕਈ ਵਾਰੀ ਕਹਿੰਦੇ ਵੀ ਜੋ ਮੈਂ ਤੁਹਾਡੀ ਪਿੱਠ ਪਿੱਛੇ ਵੀ ਕਿਹਾ ਨਾ ਕਿਸੇ ਥਰਡ ਪਰਸਨ ਅੱਗੇ, ਕਿਸੇ ਹੋਰ ਦੇ ਅੱਗੇ, ਉਹ ਵੀ ਮੈਨੂੰ ਮਾਫ ਕਰ ਦਿਓ। ਉੱਦਾਂ ਦੀ ਆਪਣੀ ਭੁੱਲ ਬਖਸ਼ਾਉਂਦੇ ਹਨ।
ਸ੍ਰੀ ਅਰਜਨ ਅਵਲੋਕਨ ਕੀਨਾ, ਨਿਰਹੰਕਾਰ ਸੋ ਨਮਰ ਅਧੀਨਾ।
ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੇਖਿਆ ਘਟ ਘਟ ਕੇ ਅੰਤਰ ਕੀ ਜਾਣਤ ਨੇ, ਵੀ ਬਾਬੇ ਮੋਹਨ ਜੀ ਦੇ ਅੰਦਰ ਵੀ ਨਿਮਰਤਾ ਹੈ, ਕਿ ਬਾਹਰੋਂ ਬਾਹਰੋਂ ਚਰਨਾਂ 'ਚ ਮੱਥੇ ਟੇਕ ਰਹੇ ਨੇ, ਅੰਦਰੋਂ ਵੀ ਕਿਤੇ ਨਾ ਕਿਤੇ ਗਲਤੀ ਇਸ ਦਾ ਅਹਿਸਾਸ ਹੋ ਰਿਹਾ ਹੈ, ਮਾਫੀ ਅੰਦਰੋਂ ਮੰਗ ਰਹੇ ਨੇ ਕਿ ਬਾਹਰੋਂ ਬਾਹਰੋਂ ਮੰਗ ਰਹੇ ਨੇ। ਦੋ ਤਰ੍ਹਾਂ ਦੀ ਹੁੰਦੀ ਹੈ ਗੱਲ। ਕਈ ਵਾਰੀ ਬੰਦਾ ਬਾਹਰੋਂ ਬਾਹਰੋਂ ਲੋਕਾਂ ਦਾ ਮੂੰਹ ਰੱਖਣ ਲਈ, ਲੋਕਾਂ 'ਚ ਆਪਣੀ ਥਾਂ ਬਣਾਈ ਰੱਖਣ ਲਈ ਮਾਫੀ ਮੰਗ ਲੈਂਦਾ, ਅੰਦਰੋਂ ਉਸੇ ਤਰ੍ਹਾਂ ਦੀ ਢੀਠਤਾ ਬਣੀ ਰਹਿੰਦੀ ਹੈ। ਪਰ ਮਹਾਰਾਜ ਗੁਰੂ ਅਰਜਨ ਦੇਵ ਜੀ ਇਹ ਸਾਰਾ ਕੁਝ ਜਾਣਦੇ ਨੇ, ਵੇਖਦੇ ਹਨ।
ਕਹਿਓ ਬਾਕ ਅਨੁਚਿਤ ਨਹਿ ਕਰੀਐ, ਵੱਡ ਸਥਾਨ ਹੋ ਆਪ ਵਿਚਰੀਐ।
ਭਾਈ ਸਾਹਿਬ ਜੀ ਲਿਖਦੇ ਨੇ, ਕਹਿਣ ਲੱਗੇ ਜਦੋਂ ਮਹਾਰਾਜ ਨੇ ਵੇਖਿਆ ਵੀ ਚਲੋ ਜੈਸੇ ਵੀ ਨੇ, ਪਰ ਹੁਣ ਅੰਦਰੋਂ ਵੀ ਇਹਨਾਂ ਨੇ ਗਲਤੀ ਅਹਿਸਾਸ ਕਰਕੇ ਗਲਤੀ ਦਾ ਮਾਫੀ ਮੰਗ ਰਹੇ ਨੇ। ਗੁਰੂ ਤੇ ਹੈ ਹੀ ਬਖਸ਼ਿੰਦ ਨੇ, ਗੁਰੂ ਹੈ ਦਿਆਲੂ ਨੇ, ਕਿਰਪਾਲੂ ਨੇ, ਇਹੀ ਤਾਂ ਗੁਰੂ ਦੀ ਵਡਿਆਈ ਹੈ। ਤੇ ਨਹੀਂ ਤਾਂ ਜਿੱਦਾਂ ਦਾ ਕੱਲ ਬਿਹੇਵੀਅਰ ਹੋਇਆ ਸੀ ਬਖਸ਼ਣਾ ਸੀ ਕਿਤੇ ਮਹਾਰਾਜ ਨੇ। ਪਰ ਜਦੋਂ ਉਹਨੇ ਕਹਿ ਦਿੱਤਾ ਇੱਕ ਤਰ੍ਹਾਂ ਦਾ ਵੀ ਅਸੀਂ ਖੱਤੇ ਬਹੁਤ ਕਮਾਵੰਦੇ, ਇਹੀ ਮਨਸ਼ਾ ਉਹਨਾਂ ਦੀ ਵੀ ਮਹਾਰਾਜ ਸਾਡੇ ਤੋਂ ਗਲਤੀਆਂ ਬਹੁਤ ਹੋ ਗਈਆਂ ਨੇ, ਸਾਹਮਣੇ ਕਰ ਲਈਆਂ, ਕੁਝ ਪਿੱਛੇ ਕਰ ਲਈਆਂ, ਬਹੁਤ ਅਪਸ਼ਬਦ ਬੋਲੇ ਨੇ, ਬੜੀ ਤੁਹਾਡੀ ਨਿੰਦਿਆ ਵੀ ਕੀਤੀ ਹੈ, ਪਰ ਅੱਜ ਬਖਸ਼ ਦਿਓ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਖੁਸ਼ ਹੋਏ, ਖੁਸ਼ ਹੋ ਕੇ ਬਾਬਾ ਮੋਹਨ ਜੀ ਨੂੰ ਕਹਿੰਦੇ ਨੇ, ਕਹਿਓ ਬਾਤ ਅਨੁਚਿਤ ਨਹੀਂ ਕਰੀਐ। ਕਹਿੰਦੇ ਬਾਬਾ ਜੀ ਅਨੁਚਿਤ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਜਿਹੜੀਆਂ ਠੀਕ ਨਾ ਹੋਣ ਉਹ ਕਰਨੀਆਂ ਨਹੀਂ ਚਾਹੀਦੀਆਂ। ਵੱਡ ਸਥਾਨ ਹੋ ਆਪ ਵਿਚਰੀਏ। ਦੂਜੀ ਗੱਲ ਇਹ ਹੈ, ਕਹਿੰਦੇ ਤੁਸੀਂ ਸਾਡੇ ਪੈਰੀਂ ਹੱਥ ਲਾ ਕੇ, ਚਰਨਾਂ ਸਿਰ ਰੱਖ ਕੇ ਜਿਹੜੀਆਂ ਮਾਫੀਆਂ ਮੰਗ ਰਹੇ ਹੋ, ਮਹਾਰਾਜ ਕਹਿੰਦੇ ਨੇ ਬਾਬਾ ਮੋਹਨ ਜੀ ਨੂੰ ਕਹਿੰਦੇ ਤੁਸੀਂ ਵੱਡੇ ਸਥਾਨ ਤੇ ਹੋ, ਏਦਾਂ ਨਾ ਕਰੋ। ਇਹਦਾ ਭਾਵ ਪਤਾ ਕੀ ਹੈ? ਵੀ ਤੁਸੀਂ ਮਾਮੇ ਲੱਗਦੇ ਹੋ ਸਾਡੇ, ਤੇ ਅਸੀਂ ਰਿਸ਼ਤੇਦਾਰੀ ਜਦੋਂ ਤੁਹਾਡੇ ਭਾਣਜੇ ਹਾਂ, ਤੇ ਮਾਮਾ ਭਾਣਜੇ ਤੋਂ ਮਾਫੀ ਮੰਗੇ ਕੈਸਾ ਲੱਗਦਾ? ਇਹ ਗੁਰੂ ਸਾਹਿਬ ਜੀ ਦਾ ਵਡੱਪਣ ਹੈ। ਮਹਾਰਾਜ ਕਹਿੰਦੇ ਨੇ ਤੁਸੀਂ ਵੱਡੀ ਥਾਂ ਤੇ ਹੋ, ਉਮਰ 'ਚ ਵੱਡੇ ਹੋ, ਸਾਡੇ ਰਿਸ਼ਤੇਦਾਰੀ 'ਚੋਂ ਵੱਡੇ ਹੋ, ਤੇ ਸਾਡੇ ਪੈਰਾਂ 'ਚ ਮੱਥਾ ਟੇਕ ਜਿਹੜੀਆਂ ਮਾਫੀਆਂ ਮੰਗਦੇ ਹੋ, ਐਸਾ ਨਾ ਕਰੋ। ਇਹ ਨਾ ਕਹਿਣਾ ਵੀ ਉਹਨਾਂ ਦੀ ਵਡਿਆਈ ਹੈ। ਦੇਖੋ, ਇਹ ਨਾ ਕਹਿਣਾ ਵੀ ਉਹਨਾਂ ਦੀ ਵਡਿਆਈ ਹੈ ਵੀ ਇਸ ਤਰ੍ਹਾਂ ਦੀ ਮਾਫੀ ਤੁਸੀਂ ਠੀਕ ਹੈ, ਪਰ ਆਹ ਤਰੀਕਾ ਜਿਹੜਾ ਹੈ ਇਹ ਸਾਨੂੰ ਥੋੜਾ ਠੀਕ ਨਹੀਂ ਲੱਗਦਾ, ਕਿਉਂਕਿ ਅਸੀਂ ਤੁਹਾਡੇ ਤੋਂ ਛੋਟੇ ਹਾਂ, ਰਿਸ਼ਤੇਦਾਰੀ 'ਚ ਅਸੀਂ ਤੁਹਾਡੇ ਜੋ ਵੀ ਹੈ ਉਹ ਸਾਰੀ ਗੱਲ ਮਹਾਰਾਜ ਨੇ ਸਮਝਾਉਂਦੇ ਆ, ਪਿਆਰ ਨਾਲ ਕਹਿਆ ਹੈ।
ਹਮਰੀ ਜਨਨੀ ਕੇ ਬੜ ਭਰਾਤਾ, ਲਾਗਤ ਹੋ ਮਾਤੁਲ ਸੁਖ ਦਾਤਾ।
ਕਲੀਅਰ ਹੋ ਗਈ ਗੱਲ। ਕਹਿੰਦੇ ਬਾਬਾ ਮੋਹਨ ਜੀ, ਜਿਹੜੀ ਸਾਨੂੰ ਜਨਮ ਦੇਣ ਵਾਲੀ ਮਾਂ ਨਾ ਸਾਡੀ, ਹਮਰੀ ਜਨਨੀ ਹੈ ਜੋ, ਤੁਸੀਂ ਉਹਨਾਂ ਦੇ ਵੱਡੇ ਭਾਈ ਹੋ, ਇਸ ਕਰਕੇ ਲਾਗਤ ਹੋ ਮਾਤਲ ਸੁਖਦਾਤਾ, ਤੇ ਤੁਸੀਂ ਸਾਡੇ ਮਾਮਾ ਜੀ ਲੱਗਦੇ ਹੋ।
ਪਿਤਾ ਤੁਮਾਰੋ ਗੁਰ ਗੰਭੀਰ, ਨਿਜ ਸੇਵਕ ਕੀ ਕਾਟਤ ਪੀਰ।
ਮਾਮਾ ਜੀ ਤੁਹਾਡੇ ਪਿਤਾ ਜੀ ਬੜੇ ਮਹਾਨ ਸਨ, ਭਾਵ ਗੁਰੂ ਅਮਰਦਾਸ ਜੀ ਦਾ, ਉਹਨਾਂ ਨੇ ਸਭਨਾਂ ਦੀਆਂ ਪੀੜਾਵਾਂ ਕੱਟੀਆਂ, ਸਭਨਾਂ ਦੇ ਦੁੱਖ ਦਰਿੱਦਰ ਦੂਰ ਕੀਤੇ।
ਤਿਨ ਕੇ ਨੰਦਨ ਤੁਮ ਬੜ ਭਾਗੇ, ਜੋਗ ਵਿਰਾਗ ਗਿਆਨ ਅਨੁਰਾਗੇ।
ਤੁਸੀਂ ਉਹਨਾਂ ਦੇ ਵੱਡੇ ਪੁੱਤਰ ਹੋ, ਤੁਸੀਂ ਉਹਨਾਂ ਦੇ ਜੇਠੇ ਪੁੱਤਰ ਹੈਗੇ ਹੋ।
ਨਮੋ ਉਚਿਤ ਜਾਂ ਤੇ ਹਮ ਜਾਣੇ, ਵਿਸ਼ੈ ਵਾਸਨਾ ਮਨ ਤੇ ਹਾਨੇ।
ਸਾਡਾ ਫਰਜ਼ ਬਣਦਾ ਵੀ ਅਸੀਂ ਤੁਹਾਨੂੰ ਵੱਡੇ ਹੋਣ ਦੇ ਨਾਤੇ, ਗੁਰੂ ਅਮਰਦਾਸ ਜੀ ਦੇ ਜੇਠੇ ਤੇ ਵੱਡੇ ਪੁੱਤਰ ਹੋਣ ਦੇ ਨਾਤੇ, ਸਾਡੀ ਮਾਂ ਦੇ ਵੱਡੇ ਭਰਾ ਹੋਣ ਦੇ ਨਾਤੇ ਤੁਹਾਨੂੰ ਅਸੀਂ ਨਮਸਕਾਰ ਕਰੀਏ, ਅਸੀਂ ਤੁਹਾਡੇ ਚਰਨਾਂ 'ਚ ਨਮਸਕਾਰ ਕਰੀਏ। ਇਹ ਮਹਾਰਾਜ ਜੀ ਮੋੜ ਕੇ ਸਤਿਕਾਰ ਦਿੰਦੇ ਆ ਵੱਡਿਆਂ ਨੂੰ, ਬਚਨ ਕਰਦੇ ਹਨ।
ਜੇ ਮਾਤੁਲ ਸੰਬੰਧ ਵਿਚਾਰੈ, ਬੰਦਨ ਠਾਨਹਿ ਉਚਿਤ ਹਮਾਰੇ।
ਜੇ ਆਪਾਂ ਮਾਮੇ ਭਾਣਜੇ ਵਾਲਾ ਜਾਂ ਦੁਨਿਆਵੀ ਰਿਸ਼ਤਾ ਵੇਖੀਏ ਤਾਂ ਅਸੀਂ ਤੁਹਾਡੇ ਬੱਚਿਆਂ ਜੈਸੇ ਹਾਂ ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਤੁਹਾਡੇ ਪੈਰੀਂ ਹੱਥ ਲਾਈਏ, ਚਰਨਾਂ ਵਿੱਚ ਨਮਸਕਾਰ ਕਰੀਏ ਜੀ।
ਜਾਂ ਤੇ ਅਨੁਚਿਤ ਨਹੀਂ ਕਰੀਜੈ, ਪਰ ਹਮਰੀ ਬੰਦਨ ਲੀਜੈ।
ਕਹਿੰਦੇ ਇਸ ਕਰਕੇ ਤੁਸੀਂ ਸਾਡੇ ਪੈਰੀਂ ਹੱਥ ਨਾ ਲਾਓ ਜੀ। ਦੇਖੋ, ਦੋ ਚੀਜ਼ਾਂ ਨੇ ਸੰਗਤ ਜੀ, ਜੇ ਬਾਬਾ ਮੋਹਨ ਜੀ ਨੇ ਲਾਏ ਨੇ, ਇਹ ਵਡੱਪਣ ਆ ਉਹਨਾਂ ਦਾ। ਉਹਨਾਂ ਨੇ ਵੀ ਆਪਣੇ ਮਾਮਾ ਹੋਣ ਵਾਲਾ ਜਿਹੜਾ ਅੰਦਰ ਬਈ ਮੈਂ ਵੱਡਾ, ਮੈਂ ਮਾਮਾ, ਇਹ ਵੀ ਉਹਨਾਂ ਨੇ ਸਾਈਡ ਤੇ ਰੱਖ ਕੇ ਜੇ ਨਮਸਕਾਰ ਕੀਤੀ ਹੈ, ਵਡੱਪਣ ਉਹਨਾਂ ਦਾ ਵੀ ਚੰਗੀ ਗੱਲ ਤੇ ਚੰਗੀ ਹੈ। ਪਰ ਜੇ ਗੁਰੂ ਸਾਹਿਬ ਰੋਕ ਰਹੇ ਨੇ ਵੀ ਨਹੀਂ, ਤੇ ਉਹ ਉਹਨਾਂ ਦਾ ਵਡੱਪਣ ਹੈ। ਇਸ ਕਰਕੇ ਕਹਿੰਦੇ ਨੇ ਜਦੋਂ ਮਹਾਰਾਜ ਜੀ ਨੇ ਬਾਰ-ਬਾਰ ਆਖਿਆ, ਕਹਿੰਦੇ ਪਦ ਪਰ ਹਮਰੀ ਬੰਦਨ ਲੀਜੈ, ਸਗੋਂ ਅਸੀਂ ਤੁਹਾਡੇ ਚਰਨਾਂ ਤੇ ਨਮਸਕਾਰ ਕਰਦੇ ਹਾਂ।
ਸੁਨ ਗੁਰ ਨੰਦਨ ਮੋਹਨ ਕਾਨਾ, ਧਰੇ ਨਮਰਤਾ ਬਾਕ ਬਖਾਨਾ।
ਕਹਿੰਦੇ ਸੁਨ ਗੁਰ ਨੰਦਨ, ਗੁਰੂ ਪੁੱਤਰ ਮੋਹਨ ਨੇ ਜਦੋਂ ਇਹ ਸ਼ਬਦ ਮਹਾਰਾਜ ਜੀ ਦੇ ਕੋਲੋਂ ਸੁਣੇ ਨੇ, ਬਹੁਤ ਨਿਮਰਤਾ ਵਿੱਚ ਆਏ। ਕਹਿੰਦੇ ਕਮਾਲ ਹੋ ਗਿਆ, ਮੇਰੇ ਤੋਂ ਪੈਰੀਂ ਹੱਥ ਵੀ ਨਹੀਂ ਲਵਾ ਰਹੇ, ਮੈਂ ਕਿੱਥੇ ਤੇ ਇਹ ਗੁਰੂ ਨਾਨਕ ਦੀ ਗੱਦੀ ਦੇ ਬਾਰੇ। ਜਾਣੀ ਕਿ ਗੁਰੂ ਸਾਹਿਬ ਜੀ ਦੀ ਨਿਮਰਤਾ ਨੇ ਉਹਨਾਂ ਨੂੰ ਹੋਰ ਕੀਲ ਲਿਆ, ਇੰਨਾ ਇੰਪ੍ਰੈਸ ਕੀਤਾ, ਇਤਨਾ ਪ੍ਰਭਾਵਿਤ ਕੀਤਾ।
ਸ਼੍ਰੀ ਅਰਜਨ ਭਗਨੀ ਸੁਤ ਮੇਰੇ, ਪਰਸੋਂ ਚਰਨ ਕਮਲ ਅਬ ਤੇਰੇ।
ਉਹਨਾਂ ਨੇ ਫਿਰ ਨਿਮਰਤਾ ਨਾਲ ਆਖਿਆ, ਕਹਿੰਦੇ ਤੁਸੀਂ ਮੇਰੀ ਭੈਣ ਦੇ ਪੁੱਤਰ ਹੋ, ਪਰਸੋਂ ਚਰਨ ਕਮਲ ਅਬ ਤੇਰੇ। ਉਹ ਵੱਖਰੀ ਗੱਲ ਹੈ ਦੁਨਿਆਵੀ ਰਿਸ਼ਤਾ, ਪਰ ਤੁਸੀਂ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਹੋ, ਗੁਰ ਦਾ ਪਦ ਤੇ ਬੈਠੇ ਹੋ, ਤਾਂ ਕਰਕੇ ਮੈਂ ਤੁਹਾਡੇ ਚਰਨ ਪਰਸਦਾ।
ਭੂਲ ਪਰੀ ਮੁਝ ਤੇ ਬਹੁ ਪਹਿਲੇ, ਬਖਸ਼ ਹੋ ਅਬ ਕੀਜੈ ਨਿਤ ਸਹਿਲੈ।
ਕਹਿੰਦੇ ਮੈਨੂੰ ਖਿਮਾ ਕਰ ਦਿਓ, ਮੇਰੇ ਤੋਂ ਜਿਹੜੀ ਪਹਿਲਾਂ ਭੁੱਲ ਹੋਈ ਹੈ। ਕਿਹੜੀ ਭੁੱਲ? ਇੱਕ ਤਾਂ ਨਵੀਂ ਨਵੀਂ ਭੁੱਲ ਜਿਹਦਾ ਆਪਾਂ ਕੱਲ੍ਹ ਜ਼ਿਕਰ ਕੀਤਾ ਸੀ, ਇਸ ਤੋਂ ਪਹਿਲਾਂ ਕਈ ਕੁਝ, ਜਾਣੀ ਕਿ ਮੇਰੀਆਂ ਭੁੱਲਾਂ ਮੁਆਫ ਕਰ ਦਿਓ, ਅਗਾਂਹ ਵਾਸਤੇ ਕਿਰਪਾ ਦ੍ਰਿਸ਼ਟੀ ਰੱਖਿਓ ਜੀ।
ਸਮਾਂ ਉਡੀਕਤ ਸੋ ਅਬ ਆਵਾ, ਕਿਰਪਾ ਕਰੋ ਦੁਖ ਬਨ ਤੁਮ ਦਾਵਾ।
ਕਹਿੰਦੇ ਇਹ ਸਮਾਂ ਮਸਾਂ ਆਇਆ ਹੈ, ਚੰਗਾ ਸਮਾਂ, ਸ਼ੁਭ ਸਮਾਂ ਹੈਗਾ, ਕਿਉਂਕਿ ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ, ਮੈਂ ਤੁਹਾਡੇ ਤੋਂ ਆਪਣੀ ਗਲਤੀ ਦੀ ਮਾਫੀ ਮੰਗ ਰਿਹਾ ਤੇ ਸਮਾਂ ਚੰਗਾ ਹੈ, ਤੁਸੀਂ ਆਇਓ ਆਪ, ਮੈਂ ਤੁਹਾਨੂੰ ਉਹ ਪੋਥੀਆਂ, ਉਹ ਖਜ਼ਾਨਾ, ਬਾਣੀ ਦਾ ਉਹ ਖਜ਼ਾਨਾ ਤੁਹਾਨੂੰ ਸੌਂਪਣਾ ਚਾਹੁੰਦਾ। ਮੈਂ ਇਹ ਦੇ ਕੇ ਮੈਂ ਵੀ ਉਸ ਮਹਾਨ ਗ੍ਰੰਥ ਦੀ ਸੰਪਾਦਨਾ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦਾ। ਦੋ ਚੀਜ਼ਾਂ ਨੇ, ਭਾਵੇਂ ਬਾਬੇ ਮੋਹਨ ਜੀ ਦੀ ਕੋਈ ਬਾਣੀ ਸ਼ਾਮਲ ਨਹੀਂ ਕੀਤੀ, ਪਰ ਬਾਬੇ ਮੋਹਨ ਜੀ ਨੇ ਸੰਭਾਲੀ ਹੋਈ ਹੈ। ਚਲੋ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਬਾਣੀ ਸੌਂਪ ਰਹੇ ਨੇ, ਉਹ ਪੋਥੀਆਂ ਦੇਣ ਲੱਗੇ ਨੇ ਵੀ ਲਓ ਜੀ, ਜੋ ਪਿੱਛੇ ਹੋਇਆ। ਇਹ ਵੀ ਕਿਹਾ ਹੋਣਾ ਵੀ ਮੈਨੂੰ ਮਾਫ ਕਰ ਦਿਓ, ਤੁਸੀਂ ਪਹਿਲਾਂ ਭਾਈ ਗੁਰਦਾਸ ਨੂੰ ਭੇਜਿਆ, ਮੈਂ ਨਹੀਂ ਦਿੱਤੀ। ਤੁਸੀਂ ਪਹਿਲਾਂ ਬਾਬਾ ਬੁੱਢਾ ਸਾਹਿਬ ਨੂੰ ਘੱਲਿਆ, ਮੈਂ ਨਹੀਂ ਦੇ ਸਕਿਆ, ਪਰ ਹੁਣ ਤੁਸੀਂ ਆਪ ਚੱਲ, ਮੈਨੂੰ ਖਿਮਾ ਕਰ ਦਿਓ, ਮੈਂ ਤੁਹਾਨੂੰ ਖੇਚਲ ਦਿੱਤੀ ਹੈ। ਜੇ ਮੈਂ ਪਹਿਲੇ ਭਾਈ ਗੁਰਦਾਸ ਨੂੰ ਦੇ ਦਿੰਦਾ, ਤੁਹਾਨੂੰ ਆਉਣ ਦੀ ਲੋੜ ਹੀ ਨਹੀਂ ਸੀ ਪੈਣੀ। ਜੇ ਮੈਂ ਪਹਿਲੀ ਬਾਬਾ ਬੁੱਢਾ ਸਾਹਿਬ ਨੂੰ ਸੌਂਪ ਦਿੰਦਾ, ਤੁਸੀਂ ਆਉਣ ਦੀ ਜ਼ਰੂਰਤ ਹੀ ਨਹੀਂ ਸੀ ਪੈਣੀ ਤੁਹਾਨੂੰ। ਪਰ ਮੈਂ ਉਹਨਾਂ ਨੂੰ ਨਹੀਂ ਦਿੱਤੀਆਂ, ਉਹਨਾਂ ਦੀ ਗੱਲੇ ਨਹੀਂ ਸੁਣੀ, ਮੈਂ ਉਹਨਾਂ ਦੇ ਨਾਲ ਕੋਈ ਗੱਲੇ ਨਹੀਂ ਕੀਤੀ, ਬੋਲੇ ਤੱਕ ਵੀ ਨਹੀਂ ਸੀਗੇ, ਪਰ ਤੁਸੀਂ ਆਏ, ਤੁਹਾਨੂੰ ਖੇਚਲ ਦਿੱਤੀ, ਤੇ ਇਸ ਕਰਕੇ ਮੈਨੂੰ ਮਾਫੀ ਦੇ ਦਿਓ। ਮਾਫੀਆਂ ਮੰਗੀਆਂ ਨੇ, ਕੱਲੀਆਂ ਮਾਫੀਆਂ ਨਹੀਂ ਮੰਗੀਆਂ, ਨਾਲ ਦੀ ਨਾਲ ਉਹਨਾਂ ਨੇ ਉਹ ਜਿਹੜਾ ਖਜ਼ਾਨਾ ਸੀਗਾ ਉਹ ਵੀ ਸੌਂਪਣ ਦੇ ਲਈ ਜਾਣੀ ਕਿ ਆਪਣਾ ਪੂਰਾ ਮਨ ਬਣਾ ਲਿਆ। ਕਹਿਣ ਲੱਗੇ ਵੀ ਸਾਡੀਆਂ ਪਿਛਲੀਆਂ ਗਲਤੀਆਂ ਨੂੰ ਨਾ ਚਿਤਾਰਿਓ, ਆ ਜੋ ਪੋਥੀਆਂ ਨੇ ਇਹ ਮੈਂ ਤੁਹਾਨੂੰ ਦੇ ਰਿਹਾ ਹਾਂ।
ਦੋਹਰਾ। ਇਸ ਪ੍ਰਕਾਰ ਮੋਹਨ ਜਬਹਿ ਕਹੀ ਗਿਰ ਮਨ ਨੀਵ।
ਇਸ ਤਰ੍ਹਾਂ ਜਦੋਂ ਬਾਬਾ ਮੋਹਨ ਜੀ ਨੇ ਨਿਮਰਤਾ ਦੇ ਨਾਲ ਹਨਾ ਬਚਨ ਕੀਤੇ, ਮਹਾਰਾਜ ਨੂੰ ਮਾਫੀ ਮੰਗੀ, ਉਹਨਾਂ ਦੀ ਵਡਿਆਈ ਕੀਤੀ, ਉਹਨਾਂ ਦਾ ਜਸ ਕੀਤਾ, ਉਹਨਾਂ ਦੀ ਮਹਿਮਾ ਕੀਤੀ ਤੇ ਐਨ ਸ਼ੁੱਧ ਮੰਨਦੇ। ਹੁਣ ਕਪਟ ਨਹੀਂ ਹੈਗਾ ਕੱਲ੍ਹ ਵਾਲਾ, ਕੱਲ੍ਹ ਵਾਲੀ ਗੱਲ ਨਹੀਂ, ਬੜਾ ਵੱਡਾ ਫਰਕ ਪਿਆ ਅੱਜ ਜਦੋਂ ਇਸ ਤਰ੍ਹਾਂ ਨਿਮਰਤਾ ਨਾਲ ਕਹਿਆ।
ਸਭਨ ਸੁਨਨ ਹਿਤ ਬੂਝਿਓ ਸ੍ਰੀ ਅਰਜਨ ਸੁਖ ਸੀਵ।
ਜਿਹੜੇ ਨਾਲ ਸਿੱਖ ਗਏ ਸੀਗੇ, ਇਕੱਲੇ ਨਹੀਂ ਸੀ ਗਏ ਮਹਾਰਾਜ, ਕੱਲ੍ਹ ਨੂੰ ਸੁਣਿਆ ਸੀਗਾ, ਉਹ ਬੜੇ ਹੈਰਾਨ ਹੋਏ ਵੀ ਮਹਾਰਾਜ ਹਾਲੇ ਹੁਣ ਕੀ ਕਹਿੰਦਾ ਸੀ ਤੇ ਐਡੀ ਛੇਤੀ ਕੀ ਹੋ ਗਿਆ। ਹਾਲੇ ਜਦੋਂ ਆਪਾਂ ਆਏ ਸੀ ਉਦੋਂ ਲੱਗਦਾ ਸੀ ਵੀ ਪੋਥੀਆਂ ਆਪਾਂ ਨੂੰ ਵੀ ਨਹੀਂ ਮਿਲਣੀਆਂ, ਦੇਣੀਆਂ ਨੇ ਆਪਾਂ ਨੂੰ ਵੀ ਨਹੀਂ ਗੀਆਂ, ਪਰ ਹੁਣ ਤੇ ਜਾਨ ਵਾਰਨ ਤੱਕ ਗਿਆ ਪਿਆ, ਪੋਥੀਆਂ ਦੇਣ ਲਈ ਤਿਆਰ ਹੈ, ਪੂਰਾ ਨਿਮਰਤਾ ਨਾਲ ਗੱਲ ਕਰ ਰਹੇ ਹੈ ਤੇ ਐਨ ਮੋਮ ਵਾਂਗ ਪਿਘਲਿਆ ਪਿਆ। ਕਹਿੰਦੇ ਨੇ ਸਭਨ ਸੁਣਨ ਹਿਤ ਬੂਝਿਓ ਸ਼੍ਰੀ ਅਰਜਨ ਸੁਖ ਸੀਵ। ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਕੁਝ ਸੰਗਤ ਦੇ ਵਿੱਚੋਂ ਜਿਹੜੇ ਸਿੱਖ ਨੇ ਉਹ ਕੋਈ ਗੱਲ ਕਰਨਗੇ, ਆਪਾਂ ਕੱਲ੍ਹ ਨੂੰ ਵਾਚਾਂਗੇ, ਵਿਚਾਰਾਂਗੇ। ਉਹ ਪੋਥੀਆਂ ਜੇ ਸੌਂਪਦੇ ਨੇ, ਕਿਵੇਂ ਸੌਂਪਦੇ ਨੇ, ਤੇ ਫਿਰ ਮਹਾਰਾਜ ਉਹ ਪੋਥੀਆਂ ਨੂੰ ਵਾਪਸ ਸ਼੍ਰੀ ਅੰਮ੍ਰਿਤਸਰ ਸਾਹਿਬ ਕਿਵੇਂ ਲੈ ਕੇ ਆਉਂਦੇ ਨੇ। ਅਗਲਾ ਜਿਹੜਾ ਉਹਨਾਂ ਦਾ ਇੱਕ ਮਿਸ਼ਨ ਹੈ, ਉਹ ਮਿਸ਼ਨ ਦੀ ਸ਼ੁਰੂਆਤ ਤੋਂ ਲੈ ਕੇ ਪੂਰਤੀ ਕਿਵੇਂ ਹੁੰਦੀ ਹੈ, ਉਹ ਆਪਾਂ ਅਗਲੇ ਦਿਨਾਂ 'ਚ ਵਾਚਾਂਗੇ, ਵਿਚਾਰਾਂਗੇ। ਧੰਨਵਾਦ ਸਾਰਿਆਂ ਦਾ, ਬੜੇ ਪਿਆਰ ਸਤਿਕਾਰ ਨਾਲ ਸਰਵਣ ਕੀਤਾ ਹੈ। ਮਹਾਰਾਜ ਕਿਰਪਾ ਕਰ ਤੁਹਾਡੀਆਂ ਹਾਜ਼ਰੀਆਂ ਭੇਟਾਵਾਂ ਦਰ ਪ੍ਰਵਾਨ ਕਰਨ। ਭੁੱਲ ਚੁੱਕ ਦੀ ਮਾਫੀ। ਆਓ ਅੰਤਲੀਆਂ ਪੰਕਤੀਆਂ ਦਾ ਪਾਠ ਕਰਕੇ ਫਤਿਹ ਦੀ ਸਾਂਝ ਪਾਈਏ ਜੀ।
ਇਸ ਪ੍ਰਕਾਰ ਮੋਹਨ ਜਬ ਹੈ ਕਹੀ ਗਿਰਾ ਮਨ ਨੀਵ। ਸਭਨ ਸੁਨਨ ਹਿਤ ਬੂਝਿਓ ਸ੍ਰੀ ਅਰਜਨ ਸੁਖ ਸੀਵ।
ਆਏ ਪ੍ਰਭ ਸ਼ਰਨਾਗਤੀ ਕਿਰਪਾ
ਨਿਧ ਦਇਆਲ।
ਏਕ ਅੱਖਰ
ਹਰ ਮਨ ਬਸਤ
ਨਾਨਕ
ਹੋਤ ਨਿਹਾਲ।
ਏਕ ਅੱਖਰ
ਹਰ ਮਨ ਬਸਤ
ਨਾਨਕ
ਹੋਤ ਨਿਹਾਲ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀ ਉਹ ਹੈ।